ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ? ਅੱਜ ਲੱਗੇ ਆਪਾਂ ਪੰਪ ਆਪਣਾ ਵਲੇਟ ਵਲਾੜ ਕੇ ਰੱਖਣ, ਤੇ ਇਹਨੂੰ ਹੁਣ ਉਹਦਾ ਡੈਮੋ ਚੈੱਕ ਕੀਤੀ। ਹੁਣ ਆਪਾਂ ਟੈਂਕਰ ਲਿਆਵਾਂਗੇ, ਉਹਦੇ ਨਾਲ ਕਰਾਂਗੇ ਚੈੱਕ। ਤੇ ਇਹਨੂੰ ਮੈਂ ਖੋਲ ਖਾਲ ਕੇ ਮੈਂ ਇਹਦੇ ਡੱਬੇ 'ਚ ਪਾ ਦਈਏ, ਜਿਹੜੀ ਪੈਕਿੰਗ 'ਚ ਆਇਆ ਸੀ, ਬੜਾ ਵਧੀਆ ਆਇਆ ਪੈਕਿੰਗ 'ਚ। ਤੇ ਇਹਨੂੰ ਹੁਣ ਰੱਖ ਦਿੰਦੇ ਆਪਾਂ ਸਾਂਭ ਕੇ ਨਿਊਜ਼ਲ ਨੂੰ। ਅਸਲਾ ਨਿਊਜ਼ਲ ਨਿਊਜ਼ਲ ਦਾ ਹੀ ਮੁੱਲ ਜੇ ਆ। ਇਹਦੇ ਵਿੱਚ ਫਿਲਟਰ ਲੱਗਾ। ਤੇ ਕੱਲ੍ਹ ਮਹਿੰਦਰੇ ਨਾਲ ਇੱਕ ਹੋਰ ਸ਼ੁਗਲਾ ਬਣ ਗਿਆ, ਉਹਦੀ ਟੂਬ 'ਚ ਹੀ ਪੈਂਚਰ। ਅਸਲ ਟਾਇਰ ਹੈਗਾ ਨਵੇਂ ਤੇ ਇਹਨਾਂ ਟੂਪਾਂ ਨਹੀਂ ਬਦਲੀਆਂ। ਆਹ ਵੇਖੋ, ਟੂਬ 'ਚ ਹੈਗੇ ਸੀ ਪੈਂਚਰ ਕਾਫੀ ਮਹਿੰਦਰੇ ਦੀ। ਫਿਰ ਕੱਲ੍ਹ ਟੂਬ ਹੀ ਨਾ ਪੈਂਚਰ ਨਹੀਂ ਲਵਾਇਆ, ਟੂਬ ਹੀ ਨਵੀਂ। ਕਿੰਨੇ ਪੈਂਚਰ ਆ ਟੂਬ ਨੂੰ? ਆਇਓ ਕਿੱਡਾ ਤਗੜਾ ਪੈਂਚਰ ਸਾਲਾ, ਇੱਥੋਂ ਲੀਕ ਹੋਣਾ ਪੱਕਾ। ਤੇ ਆਪਾਂ ਕਿਰਾਇਆ ਵੀ ਘਰੇ ਆ, ਕੱਲ੍ਹ ਚੱਲਦਾ ਰਿਹਾ, ਅੱਜ ਘੱਲਿਆ ਨਹੀਂ, ਫੇਰ ਆਪਾਂ ਕਰਾਇਆ। ਆਹੋ ਪੈਕਿੰਗ ਆ ਗਈ, ਲਿਆ ਸਾਰੇ ਪੈਕਿੰਗ ਲਿਆਓ ਲਿਆਓ। ਆ ਜੀ ਹਾਂ ਸਾਈ ਚੁੱਕ ਹਾਈ ਚਾਈ ਗੰਨ ਇੱਕ ਡੀਗਣ ਪੈਕਿੰਗ ਹੈ। ਸਾਈਡ ਨੂੰ ਧੱਕ ਓਏ, ਦੂਜਾ ਪਾਸਾ ਘੁਮਾ, ਇਹਨੂੰ ਰੱਖ ਥੱਲੇ। ਇਹ ਉਹ ਨਹੀਂ ਆ ਜੀ ਚਾਂਡੇ ਆਉਂਦੇ, ਉਹ ਮੱਛੀ ਆਉਂਦੀ ਹੈ। ਚਾਹ ਲਿਆ ਫੜ ਕੇ। ਹਾਂ, ਉਹਨਾਂ ਨਾਲ ਫ੍ਰੀ ਦਿੱਤੇ ਆ, ਜੇ ਖਰਾਬ ਹੋ ਜੇ। ਹਾਂ ਦਿੱਤਾ ਨਾ ਨਾਲੇ ਆਲਾ। ਓ ਹੋ ਹੋ ਹੋ, ਚਾਬੀ ਫੜ। ਹਾਂ, ਬੱਤੀ ਨੰਬਰ ਤੀਹ ਬੱਤੀ ਦੀ ਇਹਦਾ ਉਹ ਖੋਲੀਏ। ਇਹ ਟਰੱਕ 'ਚ, ਜੇਸੀਬੀ 'ਚ, ਟਰੈਕਟਰ 'ਚ, ਕੰਪੈਨ 'ਚ ਤੇਲ ਪਾਉਣ ਲਈ ਬਣਿਆ ਪੁਰਜਾ। ਰੇਡ ਰੂਟ ਨਹੀਂ ਉੱਤੇ ਦਿੱਤਾ ਇਹ। ਅੱਗੇ ਪਾਉ ਆ ਹੈਗਾ ਪੰਪ ਵਿੱਚ। ਕਿੰਨੀ ਹਾਰਸ ਪਾਵਰ ਪੰਪ ਦੀ? ਬਾਰਾਂ ਵੋਲਟ ਦੇ ਜਿਹਦੇ ਬੱਤੀ ਐਂਪੀਅਰ ਦਾ ਹੈ, ਬਾਰਾਂ ਵੋਲਟ। ਜੇ ਆਪਾਂ ਕੰਪੈਨ ਨੂੰ ਲਾਇਆ ਬਾਰਾਂ ਤੇ ਲਾਇਆ ਕਰਨਾ, ਚੌਵੀ ਤੇ ਨਾ ਕਿਤੇ ਲਾ ਦਿਓ, ਸੜ ਜਾਣਾ ਜੇ। ਚੰਗਾ ਸਾਗ ਸਾਇਆ ਉਹ ਚ ਰੱਖ ਆ ਡਾਕਟਰ ਜਾ ਇੱਥੇ। ਹਾਂ, ਨੁੱਕਰੇ ਰੱਖ। ਹਾਂ, ਵਿੱਚ ਇੱਧਰ ਰੱਖ ਦੇ। ਚੱਲ ਹਾਂ, ਸੁੱਚ ਮੈਂ ਰੱਖਿਆ ਉਦਾਂ ਹੀ। ਇਹ ਆਪਾਂ ਕੰਪੈਨ ਤੇ ਲ- ਇਹ ਟਰੈਕਟਰ ਟਰੂਟਰ ਤੇ ਲਾਵਾਂਗੇ ਹੁਣ। ਚਲ ਪਾ ਦੇ। ਬੜਾ ਵਧੀਆ ਜੁਗਾੜ ਨੇ ਗੰਨ ਵਾਸਤੇ। ਇੱਥੇ ਵੀ ਲੇਟਣੀ ਗੰਨ। ਤੇਲ ਦੀ ਤੇ ਬਹੁਤ ਜ਼ਿਆਦਾ ਸਪੀਡ ਹੈ। ਇਹ ਸਿਰਫ ਆਪਾਂ ਐਰਕਾਂ ਡੈਮੋ ਚੈੱਕ ਕੀਤੀ ਹੈ। ਤੇ ਇਹਦੇ ਵਿੱਚ ਪੰਪ ਪਾ, ਖੋਲ ਇਹਨੂੰ।
ਪੈਕਿੰਗ ਬਹੁਤ ਘੈਂਟ ਦਿੱਤੀ ਭੈਣ ਚ ਸਾਨੂੰ। ਇਹਦੇ ਵਿੱਚ ਸਮਾਨ ਸੀ। ਪੰਪ ਰੱਖ ਥੱਲੇ ਹੁਣ, ਜਾਂ ਪੰਪ ਲਿਆ। ਪੈਕਿੰਗ ਬਹੁਤ ਘੈਂਟ। ਇਹ ਹੈਗੀ R K R K company ਇਹਨਾਂ ਦੀ ਬਹੁਤ ਤਗੜੀ। ਇਹਨਾਂ ਉੱਤੇ ਚੈਨਲ ਆ ਇੰਸਟਾਗ੍ਰਾਮ ਤੇ ਆਰ ਕੇ। ਮੇਰੇ ਨਾ ਭੈਣ ਚ ਦਾ ਕੰਨ ਜੇ ਵੀ ਖੋਲਣੇ ਪੈਣ ਪੈਣ ਸਹਿਜ। ਚੱਲ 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 ਚੱਲ, ਆ ਗਿਆ, ਆ ਗਿਆ, ਆ ਗਿਆ। ਰੱਖ ਦੇ, ਰੱਖ ਦੇ, ਬਸ ਠੀਕ ਹੈ। ਚੁੰਡੀਆਂ ਵਾੜ ਦੇ ਸਾਈਡਾਂ ਸੁੱਡਾਂ ਤੇ। ਉੱਤੇ ਵਾਲੀ ਇੱਕ ਚੁੰਡੀ ਉੱਧਰ ਵਾੜ, ਇੱਕ ਉੱਧਰ ਵਾੜ, ਚਾਹੇ ਇੱਦਾਂ ਹੀ ਵਾੜ ਦੇ। ਇੱਕ ਉਹ ਉੱਤੇ ਰੱਖ ਹੁਣ ਇਹਦੇ ਭਲਾ ਆਉਂਦਾ ਵੀ ਕਿ ਨਹੀਂ। ਥਰਮਾਕੋਲ ਚ ਹੂੰ
ਇਹਦੇ ਕਰ
ਲੈ ਲੈ, ਫੜਾ ਇੱਧਰ। ਨਹੀਂ ਨਹੀਂ, ਆਹ ਗੰਨ ਕਰਕੇ ਕਿਹੜਾ ਪਾਸਾ ਹੈ?
ਆਹ ਇਹਦੇ ਕਰ
ਚੱਲ ਉੱਤੇ ਰੱਖ ਦੇ।
ਇਹਨਾਂ ਉੱਤੇ ਰੱਖ।
ਨਾ ਮਾਰ
ਠੀਕ ਹੈ।
ਅਸਲ ਨਾ ਉਹ ਆ ਚੁੱਕ ਮਾੜਾ ਜਿਹਾ ਸਾਈਜ਼ ਇੱਥੋਂ ਫੜੀ ਆ, ਕੈਮਰਾ ਫੜ ਤੂੰ। ਹੋਣੀ ਗੱਲ ਉਹ ਤੁਹਾਡੀ ਆ ਅੰਦਰ ਬਾਹਰ ਆਉਣਾ ਈ। ਨਾਲੀ ਉੱਤੇ ਰੱਖਣੀ ਆ ਨਾ। ਉਹ ਆਪਾਂ ਹੁਣ ਨਾ ਨਾਲੀ ਕਾਲੀ ਪਾਵਾਂਗੇ ਸਾਇ ਪੈਟਰੋਲ ਪੰਪ ਵਾਲੀ ਨਾਲੀ ਨਾ ਉਹ ਪਾਵਾਂਗੇ।
ਹਾਂ, ਪੈਟਰੋਲ ਪੰਪ ਵਾਲੀ।
ਆਹ ਸਾਲੇ ਨੇ ਡਰਿੱਲ ਵਾਲੀ ਨਾਲੀ ਪਾਈ ਹੈ। ਇਹ ਡਰਿੱਲ ਤੇ ਲੱਗੀ ਹੁੰਦੀ ਨਾ ਸੁਪਰ ਸੀਡਰ, ਉਹ ਹੀ ਡਰਿੱਲ ਤੇ ਹੋ ਗਈ।
ਸੁਪਰ ਸੀਡਰ ਤੇ ਆਓ ਵੇਖੋ। ਆਹ ਵਾਲੀ ਨਲੀ ਪਾਤੀ ਇਹਨਾਂ ਨੇ।
ਰੋਲ ਮੈਂ ਕੀ ਕਰਨਾ ਇੱਦਾਂ ਕੁਛ ਮੁਸ਼ਕਲ। ਆਹ ਫਿਲਟਰ ਲੱਗਾ ਉਹਦੇ ਵਿੱਚ ਡਰਮ 'ਚ। ਥੋੜ੍ਹਾ ਕੰਮ ਰਹਿ ਗਿਆ।
ਉਹ ਨੀ ਪਹਿਲਾਂ।
ਉਹਨਾਂ ਟੇਪ ਕਰਦੀ
ਹੈਗੀ ਚੱਲ ਲਿਆ ਕਰ ਦੇ ਬੰਦ। ਆਪਾਂ ਇੱਕ ਹੋਰ ਚਲਾਉਣ ਲੱਗੇ ਮੋਟਰ ਚਾਚੇ ਦੀ। ਹਾਂਜੀ ਚਲੋ। ਤੇ ਆ ਲਾ ਦੇਣ ਲੱਗੇ ਪਾਣੀ, ਆਹ ਉਥੇ ਵੜਨਾ ਪਾਣੀ, ਪੈਪ ਲਾ ਕੇ ਨਵਾਂ ਇਹਨੂੰ ਲਾਉਂਦੇ। ਉਹ ਗਾਂਹ ਕੱਦੂ ਕਰਨਾ, ਨਹੀਂ ਤੇ ਪਾਣੀ ਤੇ ਬੜਾ ਆਪਣੇ ਕੋਲ ਆਹ ਲਾਉੜ ਜੀ ਬਥੇਰੀ ਆ। ਗਾਂਹ ਕੱਦੂ ਕਰਨ ਕਰਕੇ ਤੇ ਆਪਣਾ ਝੋਨੇ 'ਚ ਪਾਣੀ ਘੱਟ ਆ। ਹੁਣ ਆਪਾਂ ਇੱਕ ਮੋਟਰ ਆ ਚਲਾਉਣ ਲੱਗੇ ਆ। ਇਹ ਵਿਹਲੀਆਂ ਅਸਲ ਮੋਟਰਾਂ ਚਾਰ ਚੁਫੇਰੇ ਲਾ ਕੇ। ਇੱਕ ਹੋਰ ਤੁਹਾਨੂੰ ਵਿਖਾਉਂਦੇ ਆ। ਦੋ ਤਿੰਨ ਮੋਟਰਾਂ ਦਾ ਪਾਣੀ ਲਾਉਣਾ ਅੱਜ ਆਪਾਂ ਲਾਗੋਂ ਆਂਢੀ ਗੁਆਂਢੀਆਂ ਦੇ। ਤੇ ਆਹ ਖਾਤਾ ਉਹਨੂੰ ਲਾਉਣਾ ਪਾਣੀ ਪੂਰਾ ਹੈਗਾ ਇਹਨਾਂ ਕੋ, ਚਾਚੇ ਕੋ। ਚੱਲ ਵੀ ਰਾਣੀ ਚੱਲ ਵੀ, ਦੋ ਤੇ ਪਰੇ ਪਾਏ ਆ। ਚੈੱਕ ਕਰੋ, ਚੱਲ ਵੀ ਆ। ਪਾਣੀ ਤੇ ਵਾਧੂ, ਅੱਗੇ ਕੱਦੂ ਕਰਨਾ ਨਾ। ਬੱਤੀ ਹੁਣ ਚੱਲੀ ਬਾਰਾਂ ਵਜੇ ਸੱਟ ਹੀ ਆ। ਇਹ ਆਪਾਂ ਇੱਕ ਆਹ ਚਲਾਉਣ ਲੱਗੇ ਆ ਰਾਣੀ। ਮੋਟਰਾਂ ਹੀ ਮੋਟਰਾਂ ਲਾਗੇ ਵਿਹਲੀਆਂ। ਇਹਨਾਂ ਦਾ ਵੀ ਆਪਣੇ ਪੈਪ ਚੜਿਆ ਸੀ। ਆਹ ਵੇਖੋ, ਤੇ ਚੁੱਕ ਕੇ ਆਪਾਂ ਉਹ ਪੈਲੀ 'ਚ ਰੱਖ ਦੇਣਾ। ਇਹ ਹੈਗੀ ਦੂਜੀ। ਇਹ ਉੱਤੋਂ ਟੂਬ ਲਾਉਣੀ ਮਾਤਾ? ਨਹੀਂ ਨਹੀਂ, ਆ ਬਾਈ ਗਰਮ ਰਹਿੰਦੀ ਮੋਟਰ। ਸਟਾਰਟਰ ਤੋਂ ਵੀ ਚਾਹੀਦੀ ਲਾ ਕੇ। ਪਹਿਰੇਦਾਰ ਚਲਾ ਕੇ ਵੇਖੀਏ ਕਿੱਧਰ ਨੂੰ ਚੱਲਣਾ ਈ ਇਹ। ਮਾਤਾ ਪਹਿਰੇਦਾਰ ਚੱਲਦਾ ਕਿ ਸਟਾਰਟਰ ਹੀ? ਨੱਪਿਆ ਏ। ਕੋਈ ਜਗ੍ਹਾ ਜੁਗਾ ਤਾਂ ਹੈਗਾ ਨਹੀਂ। ਇਹਦਾ ਇਹ ਬੜਾ ਪੰਗਾ ਮੋਟਰਾਂ ਦਾ, ਪਾਣੀ ਚੁਕਾਉਣਾ ਪੈਂਦਾ। ਪੈਪ ਚ ਸਕਦੇ ਏਦਾਂ ਹੀ। ਟੂਟੀ ਤੋਂ ਏਦਾਂ ਖੂਹੀਆਂ 'ਚ ਪਹਿਲਾਂ ਹਵਾ ਕੱਢੀ ਦੀ। ਥੱਲੇ ਰੱਖ ਦੋ। ਚੁੱਕ ਲੈ, ਚੁੱਕ ਲੈ, ਚੁੱਕ ਲੈ, ਲੱਥ ਗਈ। ਗੋਲੀ ਵਾਂਗੂ ਗਿਆ ਇਹਦਾ ਠਾਣ ਨੂੰ।
ਉਹ ਬੜੀ ਵਧੀਆ ਗੱਡੇ ਆ, ਟੂਪਾਂ ਬੜੀਆਂ ਵਧੀਆ ਪਾਈਆਂ ਨਵੀਆਂ ਰੱਸੀਆਂ। ਉਹ ਲੱਥ ਗਏ ਪੈਪ।
ਜਾਂ ਇਹਨੂੰ ਲਾ ਦਈਏ, ਉਹਨੂੰ ਰਹਿਣ ਦੇ।
ਆਹੋ, ਇਹੋ ਤਾਂ ਕਹਿੰਦੇ ਆ ਤੈਨੂੰ। ਆਹ ਹੱਥ ਨੂੰ ਲਾ। ਆਵੇ ਇੱਧਰ ਵੇਖੋ, ਇੱਧਰ ਚੈੱਕ ਕਰੋ, ਇੱਧਰ ਝੋਨੇ। ਇਸ ਚੋਂ ਪਟਾਈ ਮਿੱਟੀ, ਇਹ ਚ ਪਾਣੀ ਨਹੀਂ ਖਲੋਤਾ ਮਾਸਾ ਵੀ ਹੋਣਾ। ਆਹ ਵੇਖੋ, ਗੋਪੀ ਲਾਉਣ ਲੱਗਾ ਇਹ ਚ ਪਾਣੀ ਆ। ਨੱਕਾ ਲਾ ਦੋ ਯਾਰ, ਇੱਚ ਹੀ ਲਾ ਦਈਏ ਸਿੱਧਾ। ਗੋਪੀ ਵਾਇਰਲ ਹੋਏ ਲਿਆ। ਗੋਪੀ ਗੋਪੀਆਂ ਦਾ ਮਹੀਨਾ ਕੁ ਲਵਾ ਦੇਣਾ, ਲਵਾ ਦੇਗਾ ਨਾ ਸਰੂ? ਕਿੰਨਾ ਕੰਮ ਪੈਂਦਾ ਸਾਡਾ ਕਦੇ ਰਮਾਨਾ ਵਿਹਲੇ ਸਾਰੀ ਦਿਹਾੜੀ ਵਿਹਲੇ ਰਹਿਣਾ। ਪਿਛਲੀ ਸਾਲ ਸਾਡੇ ਨਾਲ ਲਾਇਆ ਸੀ ਮੁੰਡੇ ਨੇ, ਐ ਵੇਲੇ ਨੇ ਐ ਥੱਲੜੇ ਅੰਦਰ ਸੁੱਤੇ ਹੋਣਾ ਬੜਾ। ਸੱਚ ਤੁਸੀਂ ਵੇਖਿਆ ਹੀ ਪਿਛਲੇ ਸਾਲ ਮੁੰਡਾ ਜਿਹਾ, ਕੀ ਨਾਂ ਸੀ ਉਹਦਾ, ਸੁੱਖ, ਉਹ ਵਿਚਾਰਾ ਸਾਰੀ ਦਿਹਾੜੀ ਸੁੱਤਾ ਰਹਿੰਦਾ ਸੀ। ਨਾ ਆਪ ਸੋਚਿਆ ਰਿਹਾ, ਪਹਿਰੇਦਾਰ ਨਹੀਂ ਚਲਿਆ ਚਲਿਆ। ਇੱਥੋਂ ਪਾਣੀ ਨਹੀਂ ਪੀਣਾ ਚਾਹੀਦਾ, ਲੋਹੇ ਦੀ ਪੈਪ ਆ। ਲਾ ਹੱਥ ਗੋਪੀ। ਅੱਜ ਕਿੰਨੀਆਂ ਮੋਟਰਾਂ ਚਲਾਈਆਂ? ਤਿੰਨ ਬਾਹਰੋਂ, ਦੋ ਆਪਣੀਆਂ, ਤਿੰਨ ਤੋਂ ਪੰਜ ਮੋਟਰਾਂ ਚਲਾਈਆਂ ਆਪਾਂ। ਚੜ ਜੂਗਾ? ਚੜ ਜਾਣਾ। ਆਹ ਪਾਈਪ ਲਾਈਨ ਪਾ ਕੇ ਲਿਆਂਦੀ ਉਦਾਂ ਆਪਾਂ ਲੱਗ ਗਏ। ਹਾਂ, ਥੋੜਾ ਜਿਹਾ ਪੁੱਟ। ਹਾਂ, ਹੁਣ ਘੜੀ ਕਰੋ ਰੈਸਟ ਗੋਪੀ ਓਏ। ਸਟਾਰਟਰ ਵੱਡਾ ਹੀ ਲਾਇਆ ਭਗਵਾਨੇ। ਹਾਂਜੀ, ਦੁਪਹਿਰ ਦੋ ਵੱਜ ਗਏ ਆ ਤੇ ਆਪਾਂ ਵੱਡੇ ਪਲਾਟ ਦਾ ਕੱਦੂ ਕਰਨ ਲੱਗੇ ਆ। ਇਧਰੋਂ ਮੱਕੀ ਸੁੱਕ ਚੱਲੀ ਜੇ ਤੇ ਵੱਡੇ ਪਲਾਟ ਦਾ ਕੱਦੂ ਕਰਨ ਲੱਗੇ ਆਪਾਂ, ਜਿਹਨੂੰ ਆਪਾਂ ਪੋਰਾ ਲਾਇਆ ਸੀ। ਹੂੰ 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 ਹੁਣ ਇਹਦੀ ਵਾਹੀ ਪਹਿਲਾਂ ਦਸ ਮਿੰਟ ਪਹਿਲਾਂ ਚ ਰਾਤੀ ਕਿਰਾਇਆ ਮਾਰਿਆ ਸੀ। ਵੇਖੋ ਇਧਰ ਕਿੰਨੀ ਕਿੰਨੀ ਵਾਹੀ ਜੱਟ ਨੇ। ਦੂਸਰਾ ਗੇਅਰ ਹੀ ਪਈ ਪਿਆ।
ਇਹ ਲਾ ਕੇ ਦੋ ਤੇ ਹੱਲਾਂ ਦੀ ਤੇ ਪਾੜਾ ਕੇ ਸੁਹਾਗਾ ਮਾਰ ਦਿੰਦੇ ਆ ਜੀ। ਆਪਾਂ ਚੱਲੇ ਆ ਕੱਦੂ ਕਰਨ ਸੜਕੇ ਸੜਕੇ। ਇੱਧਰ ਜਵਾਕ ਵੇਖੋ ਆਪਣੇ ਨਾਲ। ਹਾਂ ਕਿੱਦਾਂ, ਇੱਧਰ ਚੈੱਕ ਕਰੋ। ਉਹ ਕਿੱਦਾਂ ਵਧੀਆ ਮਗਰ ਪਾ ਹੱਲਾਂ ਦੇ ਸੁਹਾਗਾ। ਆਪਾਂ ਚੱਲੇ ਕੱਦੂ ਕਰਨ ਤੇ ਇਹ ਆਂਦੇ ਨਾਲ ਹੀ ਜਾਣਾ ਮਾ। ਚਲੋ ਬੰਦਿਆਂ ਦੀ ਲੋੜ ਅੱਗੇ ਟਰੈਕਟਰ ਤੇ ਭਾਰ ਹੋਊਗਾ, ਟਰੈਕਟਰ ਕੱਦੂ ਦੀ ਸਲਿੱਪ ਨਾ ਕੱਢੂਗਾ ਨਾ ਓਏ। ਛੁੱਟੀਆਂ ਏ, ਛੁੱਟੀਆਂ 'ਚ ਅਸੀਂ ਇਦਾਂ ਹੀ ਕਰਦੇ ਹੁੰਦੇ ਆ। ਤੇ ਨਾਲ ਦਾ ਨਹੀਂ ਸਗੋਂ ਆਉਣ ਦਿੰਦਾ, ਮੈਂ ਧੱਕੇ ਨਾਲ ਹੀ ਲੈ ਆਉਣਾ। ਮੈਂ ਕਿਹਾ ਛੁੱਟੀਆਂ ਉਹਨਾਂ ਨੂੰ ਵੀ ਜੀ ਕਰਦਾ ਏ। ਆਹ ਭਰ ਗਿਆ ਜੇ। ਹੂੰ ਪਹੁੰਚ ਗਏ ਪਹੁੰਚ ਗਏ ਪਹੁੰਚ ਗਏ ਪਹੁੰਚ ਗਏ। ਆਪਾਂ ਕਰਤਾ ਵੀ ਮਿੱਤਰੋ ਮੋਟਾ ਝੋਨਾ ਸ਼ੁਰੂ ਹੋਣਾ। ਸੋਲਾਂ ਬਾਨਵੇਂ ਆਪਣੀ ਨਿਬੜ ਗਈ ਆ, ਆਪਾਂ ਕਰਤਾ ਹੁਣ ਮੋਟਾ ਝੋਨਾ ਸ਼ੁਰੂ। ਤੇ ਸਹਿ ਆ ਬਾਂਹ ਚ ਇੱਥੇ ਨਾ ਲਾ ਲਈਏ, ਆ ਸਕਦੇ ਜੇ ਥਾਂ ਹਨਾ। ਚੱਲ ਬਈ ਜਿੱਦਾਂ ਤੁਸੀਂ ਕਹੋ, ਜਿੱਦਾਂ ਕਹੋ, ਕਿੱਦਣ ਕਹੋ। ਹੂੰ ਭਰ ਗਿਆ ਸਾਰਾ ਹੀ ਹਨਾ। ਬਾਪੂ ਕਹਿੰਦੇ ਪਰੇ ਹੋਰ ਕਰ ਦੋ ਕੱਦੂ, ਮੈਂ ਤਾਂ ਪਰੇ ਵੱਟ ਪਾ ਗਏ। ਹਾਂਜੀ ਕਰਦੇ ਵੇ ਹੱਲਾਣਾ ਏ, ਆਪਾਂ ਹਾਲੀ ਹੱਲਾਂ ਫੇਰਨ ਦੇ ਸੁਹਾਗਾ ਫੇਰਨਾ। ਉਹ ਤਾਂ ਸਫਾਈ ਦਾ ਹੱਲਾਂ ਨਾਲ ਹੁੰਦੀ ਜਾਂਦੀ ਆ। ਤੇ ਸੁਹਾਗਾ ਇਹ ਵੀ ਹਨੇਰੇ ਮਾਰਨਾ ਬਹੁਤ ਔਖਾ ਜੇ ਹੱਲਾਂ ਦੇ ਉੱਤੇ, ਪਰ ਤਜਰਬੇ ਨਾਲ ਮਾਰ ਹੀ ਦਈਦਾ। ਇੱਕੋ ਦਿਨ ਹੀ ਉਹ ਫੇਰਾ ਰਿਹਾ ਸੀ ਬਸ ਆਪਣਾ, ਉਹ ਵੀ ਇੱਕ ਲਾਈਟ ਦੀ ਜਗਦੀ, ਇੱਕ ਜਗਦੀ। ਹੁਣ ਲਾਈਟਾਂ ਆਪਣੀਆਂ ਦੋਵੇਂ ਸਹੀ ਆ। ਤੇ ਚੈੱਕ ਕਰੋ, ਹਾਲੀ ਹੱਲਾਂ ਹੀ ਵੱਜੀਆਂ ਵਿਆਹ, ਸਫਾਈ ਸਫਾਈ ਜਾਂਦੀ ਨਹੀਂ। ਆਹ ਪਰਲੇ ਪਾਸੇ ਕੱਲ ਨੂੰ ਮਾਰਾਂਗੇ ਕੱਦੂ। ਉਹ ਫਿਰ ਉੱਤੇ ਵੀ ਝੋਨੇ ਨੂੰ ਲੋੜ ਹੀ ਪਾਣੀ ਦੀ, ਨਹੀਂ ਤਾਂ ਇੱਕੋ ਦਿਨ ਹੀ ਆ ਕਰ ਦੇਣੇ ਚਾਰ ਕਿੱਲੇ ਕੱਦੂ। ਦੋ ਹੁਣ ਅੱਜ ਕਰ ਲਿਆ, ਦੋ ਹੁਣ ਕੱਲ ਕਰ ਦੇਣਾ। ਵੱਟ ਵਿੱਚ ਤਾਂ ਪਾਈ ਆ ਸਿਰਫ ਆਰ ਪਾਰ ਪਾਏ ਤੇ ਲੰਘਣ ਲਈ, ਤੇ ਵਿੱਚੋਂ ਇਹਨੂੰ ਟੋਕੂ ਇਹਦੇ ਕਰ ਛੱਡਨੇ ਆਪਾਂ ਸਿੱਧੇ ਹੀ ਵੱਟ ਦੇ, ਤੇ ਲੈਵਲ ਇੱਕੋ ਹੀ ਆਏ। ਸਿਰਫ ਇਹ ਵੱਟ ਪਾਈ ਆ ਵੀ ਉੱਥੋਂ ਲੈ ਕੇ ਆਹ ਪਏ ਤੱਕ ਲੰਘਣ ਲਈ ਪਾਈ ਆ। ਚਲੋ ਕਿਤੇ ਗੇੜਾ ਗੂੜਾ ਮਾਰ ਆਈਦਾ, ਨਹੀਂ ਤੇ ਆਹ ਬੜਾ ਘੁੰਮ ਕੇ ਆਉਣਾ ਪੈਂਦਾ ਵੱਟ ਦਾ। ਵੈਰਾਈਟੀ ਇੱਕੋ ਲਾਉਣੀ ਆ। ਆਹ ਅੱਜ ਇੰਨਾ ਵੀ ਕੱਦੂ ਕਰਤਾ ਉਹ ਸਵੇਰੇ ਕਰ ਦੇਣਾ ਆਪਾਂ। ਫਰਕ ਇੰਨਾ ਹੀ ਆ, ਪਨੀਰੀ ਪੁੱਟਣ ਦੇ ਮੋਟੇ ਝੋਨੇ ਦੀ।
ਆ ਲੱਗੇ ਗੋਪੀ ਨਹੀਂ ਆ ਵੇਖ ਕਿੱਦਾਂ ਗੋਪੀ ਘੈਂਟ ਆ ਨਾ। ਗੋਪੀ ਨਹੀਂ ਖੁਸ਼ ਪੂਰੇ ਲੱਗੇ ਪੂਰੇ ਵਧੀਆ। ਬਾਕੀ ਇੱਕ ਬੰਦੇ ਨਾਲ ਤੁਹਾਡੀ ਇੰਟਰੋਡਕਸ਼ਨ ਕਰਾਉਣੀ ਆ। ਇਹ ਆਪਣਾ ਰਿਸ਼ਤੇਦਾਰ ਆਇਆ ਇੱਕ। ਕਿੱਦਾਂ ਹੈ? ਵਧੀਆ। ਉਹ ਕਿਹੜਾ ਪਿੰਡ ਈ ਤੇਰਾ? ਜੰਡੋ ਸਰਹਾਲੀ ਪਿੰਡ ਆ ਮੁੰਡੇ ਦਾ। ਤੇ ਤੇਰਾ ਪਾਪਾ ਕੀ ਕਰਦੇ ਆ? ਕਾਹਦੀ? ਅੱਛਾ, ਫੌਜ ਦੀ। ਤੇਰੇ ਪਾਪਾ ਨੇ ਫੌਜੀ। ਇਹਨੂੰ ਤਾਂ ਤੁਸੀਂ ਜਾਣਦੇ ਆਪਣੇ ਅਮਿਤੋਜ ਪੰਨੂ। ਤੇ ਇੱਧਰ ਸਹਿਜ ਨੂਰ ਨਹੀਂ ਬੈਠੇ ਨੇ। ਇੱਕ ਹਾਲੀ ਘਰੇ ਚਲ ਗਿਆ ਹੈ ਅਮਿਤੋਜ ਪੰਨੂ। ਨਹੀਂ, ਅਮਿਤੋਜ ਪੰਨੂ ਸੱਚ ਇਹ ਆ, ਉਹ ਵਰਾਜ ਪੰਨੂ। ਤੇ ਬਾਕੀ ਕਰੀ ਜਾਂਦੇ ਆ ਵਾ ਕੱਦ। ਹਾਂ ਆਹੋ ਸੱਚ, ਇੱਕ ਹੋਰ ਕਲੋਲ ਹੋਈ ਆਪਣੇ ਨਾਲ। ਆ ਜਿਹੜਾ ਆਪਣਾ ਭਨੇਵਾ, ਇਹ ਵੀ ਪੰਨੂ ਹੀ ਜੇ। ਇਹਨਾਂ ਨੂੰ ਪਤਾ ਹੀ ਬਾਅਦ ਲੱਗਾ ਤੇ ਇਹਨਾਂ ਦੀ ਕਾਸਟ ਵੀ ਪੰਨੂ ਹੀ ਆ। ਇਹਨਾਂ ਨੂੰ ਪਤਾ ਹੀ ਬਾਅਦ ਲੱਗਾ ਵਿਆਹ ਤੋਂ ਵੀ ਇਹ ਪੰਨੂ ਨੇ। ਤੇ ਬਾਕੀ ਕੋਈ ਨਹੀਂ, ਵਧੀਆ ਹੈ। ਇਹ ਚ ਪਾਣੀ ਆ ਜਾਂਦਾ ਏ ਇੰਨਾ ਵੀ ਆਪਣਾ ਝੋਨਾ ਬਚ ਜਾਂਦਾ। ਆਵਾ ਝੋਨਾ ਲਾ ਦਈਦਾ ਗੇਤਰਾ, ਉਦੋਂ ਨੂੰ ਬਚ ਜਾਂਦਾ ਬੂਟਾ। ਤੇ ਲਾਗੇ ਉਹ ਮਰ ਜਾਂਦੇ ਉਹਦਾ ਝੋਨੇ। ਉਹਦਾ ਮਰਦੇ ਨੀ, ਪਿਛਲੀ ਵਾਰੀ ਤਕਰੀਬਨ ਬਚ ਹੀ ਗਏ ਸੀ ਸਾਰੇ। ਜਿਹੜੇ ਜ਼ਿਆਦਾ ਡੂੰਘੇ ਉਹ ਹੀ ਮਰੇ ਆ। ਪਿਛਲੇ ਸਾਲ ਆਪਾਂ ਇੱਕ ਹਜ਼ਾਰ ਟਰਾਲੀ ਮਿੱਟੀ ਪਾਈ ਸੀ ਚੌਹਾਂ ਕਿੱਲਿਆਂ 'ਚ। ਹੁਣ ਅਗਲੇ ਸਾਲ ਫੇਰ ਪਾਵਾਂਗੇ ਮਿੱਟੀ। ਹਜ਼ਾਰ ਕੁ ਟਰਾਲੀ ਅਗਲੇ ਸਾਲ ਜੇ ਪਾਤੀ ਧੰਨ ਧੰਨ ਹੋਈ ਨਹੀਂ। ਮਿੱਟੀ ਹੈਗੀ ਆ ਆਪਣੇ ਕੋਲ ਸਾਂਭੀ ਸਿਰਫ ਇੱਥੇ ਪਾਉਣ ਲਈ, ਅਗਲੇ ਸਾਲ ਪਾਵਾਂਗੇ ਟਾਈਮ ਨਾਲ। ਯਾਰ ਕਿ ਉਹ ਥੋੜਾ ਜਿਹਾ ਕੰਮ ਜੇ ਪੈਲੀ ਜੀ ਦਾ ਉਹ ਲੈ ਬੈਠੇ ਥੋੜੀ ਜਿਹੀ ਤੇ ਪਾ ਦੇਣੀ। ਚਲੋ ਕੋਈ ਨਹੀਂ, ਬਾਬਾ ਸੁੱਖ ਰੱਖੂ ਤੇ ਪਾ ਦਾਂਗੇ ਅਗਲੇ ਸਾਲ। ਜੀ ਆਪਾਂ ਹੀ ਪਾਉਣ ਲੱਗੇ ਸੁਹਾਗਾ। ਇੱਧਰ ਹਨੇਰ ਚੰਗਾ ਚੌਕਾ ਆ। ਆ ਲਾਤੀਆਂ ਹਲਾਂ ਇਹ ਕਰਨ ਦੇ ਕੱਦੂ। ਹਾਂ ਹਨੇਰ ਹੋ ਗਿਆ ਕਦੇ, ਚੈੱਕ ਕਰੋ ਇਧਰ।
ਅਸੀਂ ਵੀ ਨਿੱਕੇ ਹੁੰਦੇ ਇਦਾਂ ਬੜਾ ਕਰਦੇ ਨੇ ਆ, ਇੱਕ ਇੱਕ ਖਾਨਾ ਮੱਲ ਲੈਂਦੇ ਹੁੰਦੇ ਆ ਸਾਰੇ ਜਾਣੇ। ਜਦੋਂ ਟਰੈਕਟਰ ਵਾਹੀ ਕਰਾਉਂਦੇ ਹੁੰਦੇ ਆ ਨਾ, ਟਰੈਕਟਰ ਵਾਲੇ ਨੇ ਆਉਣਾ ਸੀ, ਇੱਕ ਇੱਕ ਖਾਨਾ ਮੱਲ ਲਿਆ ਕਰਨਾ ਸਾਰਿਆਂ ਜਾਣਿਆਂ। ਅੱਜ ਤੇ ਖਾਨੇ ਵੀ ਤਿੰਨ ਕਹਿਣਾ, ਉਹਦੇ ਚ ਖਾਨੇ ਬੜੇ ਹੁੰਦੇ ਹੁੰਦੇ ਸੀ ਪਹਿਲਾਂ ਸੁਹਾਗਿਆਂ 'ਚ, ਛੋਟੇ ਛੋਟੇ ਖਾਨੇ ਹੁੰਦੇ ਹੁੰਦੇ ਸੀ। ਕਿੱਦਾਂ ਨਜ਼ਾਰੇ ਆ? ਚੱਲ ਮੁੜ ਪੂਰੀ ਚੈਸ ਆ। ਜਾ ਤੂੰ ਵੀ, ਤੂੰ ਵੀ ਜਾ ਖੁੱਥਲਾ। ਵੇਖੋ ਲਹਿਰਾਂ ਪਾਣੀ ਦੀਆਂ ਕਿ ਛੱਲਾਂ ਛੱਲਾਂ ਹਵਾ ਨਾਲ। ਚੈੱਕ ਕਰੋ ਇਧਰ ਪਾਣੀ ਦਾ ਸਮੁੰਦਰ, ਸਮੁੰਦਰ ਸਮੁੰਦਰ ਚ ਇਦਾਂ ਹੁੰਦਾ ਇਹਦੇ ਜ਼ਿਆਦਾ ਹਨੇਰਾ ਆਵੇ ਤੇ। ਹਾਂਜੀ, ਹਨੇਰਾ ਹੋ ਗਿਆ, ਹੁਣ ਚੱਲੇ ਆਪਾਂ ਘਰ। ਹੁਣ ਸੁਹਾਗੇ ਨੂੰ ਆਪਾਂ ਟਾਇਰ ਨਹੀਂ ਪਾਉਣੇ ਤੇ ਹੁਣ ਹੁਣ ਇਦਾਂ ਹੀ ਆਪਾਂ ਇਹ ਥੱਲੇ ਲਾਈ ਦੀਆਂ ਹਾਲਾਂ ਸੁਹਾਗਾ ਘਰੇ ਨਹੀਂ ਖੜਨਾ, ਟਰੈਕਟਰ ਲਾ ਕੇ ਲੈ ਜਾਵਾਂਗੇ। ਚਲੋ ਚਲਿਏ, let's go.